ਲੋਕਾਂ ਨਾਲ ਵਾਅਦਾ ਵਾ ਵੀ ਘਰ ਘਰ ਲੋਕਾਂ ਦੇ ਜਾ ਕੇ ਕੰਮ ਹੋਊਗੇ। ਸਰਕਾਰ ਤੁਹਾਡੇ ਦੁਆਰ ਅੱਜ ਇਹ ਡੀਸੀ ਸਾਹਿਬਾ, ਐਸਡੀਐਮ ਸਾਹਿਬ, ਸਾਰਾ ਪ੍ਰਸ਼ਾਸਨ ਅੱਜ ਸਰਕਾਰੀ ਜਿੰਨਾ ਹੈਗੇ ਆ, ਏਡੀਸੀ ਸਾਹਿਬ, ਸਾਰੇ ਤਹਿਸੀਲਦਾਰ ਸਾਹਿਬ, ਸਾਰੇ ਮਹਿਕਮੇ ਅੱਜ ਇੱਥੇ ਬੈਠ ਕੇ ਜੋ ਕੰਮ ਲੋਕਾਂ ਦਾ, ਲੋਕਾਂ ਨੂੰ ਕਿਤੇ ਜਾ ਕੇ ਆਪਣੀ ਟਾਈਮ ਨਾ ਖਰਾਬ ਕਰਨਾ ਪਵੇ, ਲੋਕਾਂ ਦੇ ਦੁਆਰ ਚੱਲ ਕੇ ਆਏ ਆ। ਲੋਕਾਂ ਦਾ ਜਿਹੜਾ ਕੰਮ ਆ ਪਹਿਲ ਦੇ ਆਧਾਰ ਤੇ ਇੱਥੇ ਬੈਠੇ ਹੋਊਗਾ, ਹਲਕਾ ਵਾਈਜ਼ ਲੋਕਾਂ ਦੇ ਕੰਮ ਕੀਤੇ ਜਾਊਗੇ।
ਪਰਾਸ਼ਰ ਸਾਹਿਬ, ਪਹਿਲਾਂ ਵੀ ਇੰਨੇ ਕੈਂਪ ਲਗਾਏ ਗਏ ਆਪ ਦੀ ਸਰਕਾਰ ਆਪ ਦੇ ਦੁਆਰ, ਕੀ ਪਹਿਲਾਂ ਏਦਾਂ ਪ੍ਰਸ਼ਾਸਨਿਕ ਸਾਰੇ ਅਧਿਕਾਰੀ ਇਕੱਠੇ ਹੋਏ ਨੇ ਕਿ ਪਹਿਲੀ ਵਾਰ ਅੱਜ ਇਕੱਠੇ ਹੋਏ ਨੇ?
ਦੇਖੋ, ਨੀਅਤ ਤੇ ਨੀਤੀ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ ਬੰਦੇ ਦੇ। ਜਦੋਂ ਨੀਅਤ ਨਾਲ ਕੋਈ ਕੰਮ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਦੇ ਜਿੰਨੇ ਵੀ ਸਿਪਾਹੀ ਆ, ਅਸੀਂ ਸਾਰੇ ਹੀ ਆਪਣੀ ਨੀਅਤ ਤੇ ਨੀਤੀ ਦੇ ਨਾਲ ਕੰਮ ਕਰ ਰਹੇ ਆ। ਅਫਸਰ ਸਾਹਿਬਾਨ ਵੀ, ਡੀਸੀ ਸਾਹਿਬਾ, ਆਪਣੇ ਐਸਡੀਐਮ ਸਾਹਿਬ, ਏਡੀਸੀ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਹੀ ਦਿਲ ਲਾ ਕੇ ਕੰਮ ਕਰ ਰਹੇ ਆ। ਜਦੋਂ ਦਿਲੋਂ ਕੰਮ ਕੀਤਾ ਜਾਵੇ ਫਿਰ ਕਿਸੇ ਕੰਮ ਦੇ ਵਿੱਚ ਕਮੀ ਨਹੀਂ ਰਹਿੰਦੀ। ਇਸ ਕਰਕੇ ਅੱਜ ਡੀਸੀ ਸਾਹਿਬ ਆਏ ਆ, ਸਾਰੇ ਆਏ ਆ ਮੇਰੇ ਹਲਕਾ ਸੈਂਟਰ ਦੇ ਅੰਦਰ। ਅੱਜ ਮੈਨੂੰ ਦੱਸਦੇ ਮਾਣ ਮਹਿਸੂਸ ਹੁੰਦਾ ਕਿ ਕੱਲੇ ਕੱਲੇ ਵਲੰਟੀਅਰ ਸਾਥੀ ਜਿੰਨੇ ਮੇਰੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਨੇ, ਸਾਰੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਆ ਔਰ ਹਲਕੇ ਸੈਂਟਰ ਦੇ ਲੋਕਾਂ ਦਾ ਜੋ ਕੰਮ ਆ ਉਹਨਾਂ ਦੇ ਦੁਆਰ ਤੇ ਜਾ ਕੇ ਹੋਊਗਾ, ਕਦੇ ਉਹਨਾਂ ਨੂੰ ਕਿਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਗੇੜੇ ਨਹੀਂ ਕੱਢਣੇ ਪਊਗੇ।
ਹਲਕਾ ਸੈਂਟਰਲ ਦੀ ਨੁਹਾਰ ਦੇ ਲਈ ਤੁਹਾਡੇ ਵੱਲੋਂ ਅੱਗੇ ਕਿਹੜੇ ਕਦਮ ਜਿਹੜੇ ਆ ਕੀਤੇ ਜਾਣਗੇ?
ਦੇਖੋ, ਪਹਿਲਾਂ ਵੀ ਮੈਂ ਆਪਣੇ ਹਲਕੇ ਦੇ ਵਿੱਚ, ਹਲਕਾ ਸੈਂਟਰ ਦੇ ਵਿੱਚ 15 ਕਰੋੜ ਰੁਪਈਆ ਹੁਣ ਤੱਕ 2.5 ਸਾਲਾਂ 'ਚ ਲਾ ਚੁੱਕਿਆ, 20 ਕਰੋੜ ਰੁਪਈਆ ਹੋਰ ਲਾ ਰਿਹਾ ਵਾਂ। ਜਿਹੜਾ ਹਲਕੇ ਦਾ ਕੰਮ ਆ, ਤੁਸੀਂ ਦੇਖਿਆ ਹੋਣਾ, ਇਹ ਫੋਟੋਆਂ ਤਾਂ ਜਿੰਨੀਆਂ ਮਰਜ਼ੀ ਨਾਲਿਆਂ ਤੇ ਜਾ ਕੇ ਖਿਚਾਈ ਜਾਣ, ਪਰ ਸਾਡੇ ਜਿੰਨਾ ਸੀਰੀਅਸ ਹੋ ਕੇ ਕੋਈ ਨਾਲੇ ਦੇ ਪ੍ਰਤੀ ਕੰਮ ਨਹੀਂ ਕਰ ਰਿਹਾ। ਡੀਸੀ ਸਾਹਿਬ ਆ ਵੀ ਲੱਗੇ ਹੋਏ ਆ, ਅਸੀਂ ਵੀ ਲੱਗੇ ਹੋਏ ਆ ਔਰ ਸਾਰੇ ਐਮਐਲਏ ਲੱਗੇ ਹੋਏ ਆ। ਜਿੰਨਾ ਬੁੱਢੇ ਦਰਿਆ ਬਾਰੇ ਸਾਡੀ ਸੋਚ ਗਈ ਆ, ਜੇ ਪਿਛਲੀਆਂ ਸਰਕਾਰਾਂ ਇਹਦੇ ਬਾਰੇ ਇੱਕ ਸਾਲ ਹੀ ਸੋਚ ਲੈਂਦੀਆਂ, ਸ਼ਾਇਦ ਅੱਜ ਇਹ ਟਾਈਮ ਨਾ ਆਉਂਦਾ, ਲੋਕਾਂ ਨੂੰ ਇਹ ਗੱਲਾਂ ਦਾ ਸਾਹਮਣਾ ਨਾ ਕਰਨਾ ਪੈਂਦਾ। ਅੱਜ ਅਸੀਂ 2.5 ਸਾਲ ਹੋ ਗਏ ਇਸੇ ਮਿਸ਼ਨ ਨੂੰ ਲੈ ਕੇ, ਸਾਰਾ ਪ੍ਰਸ਼ਾਸਨ, ਸਾਰੇ ਸਾਡੇ ਸੰਤ ਸੀਚੇਵਾਲ ਜੀ ਕੱਲ੍ਹ ਪਰਸੋਂ ਆ ਕੇ ਗਏ ਆ। ਤੁਸੀਂ ਇਹ ਦੇਖੋ ਵੀ ਸਰਕਾਰ ਕਿੰਨਾ ਸੋਚ ਕੇ, ਕਿੰਨਾ ਸੀਰੀਅਸ ਹੋ ਕੇ ਇਹ ਕੰਮਾਂ ਨੂੰ ਕਰ ਰਹੀ ਆ। ਜਿਹੜੇ ਇਹਨਾਂ ਦੇ ਬੀਜੇ ਹੋਏ ਕੰਡੇ ਆ ਉਹ।
ਕੀ ਨਾਮ ਹੈ ਭਾਜੀ ਆਪਣਾ?
ਮੈਂ ਗੋਲਡੀ ਸੱਭਰਵਾਲ, ਕਾਰਿਆਕਰਤਾ ਆਮ ਆਦਮੀ ਪਾਰਟੀ।
ਜਿਹੜਾ ਅੱਜ ਕੈਂਪ ਲਾਇਆ ਗਿਆ ਹੈ, ਆਪਦੀ ਸਰਕਾਰ ਆਪਦੇ ਦਰਬਾਰ।
ਹਾਂਜੀ।
ਹਾਂਜੀ ਸਰ, ਇਹ ਕਿਹੜੇ ਕਿਹੜੇ ਇੱਥੇ ਕੰਮ ਹੋਏ ਨੇ?
ਇੱਥੇ ਸਭ ਤੋਂ ਪਹਿਲਾਂ ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਜਾਂ ਜਿਨ੍ਹਾਂ ਆਧਾਰ ਕਾਰਡ ਨਹੀਂ ਚੜ੍ਹੇ ਹੋਏ, ਔਰ ਅਫਸਰ ਆਏ। ਇੱਥੇ 40 ਮਹਿਕਮਿਆਂ ਦੇ ਮੁਲਾਜ਼ਮ, 40 ਮਹਿਕਮਿਆਂ ਦੇ ਜੋ ਮੁਲਾਜ਼ਮ ਹੈ, ਉਹ ਇੱਥੇ ਲੋਕਾਂ ਦੀ ਸਹੂਲਤਾਂ ਦੇ ਲਈ ਆਏ ਆ। ਉਸ ਸਾਡੇ ਅਸੀਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲਾ ਇਹ ਕੀਤਾ, ਆਪਕੀ ਸਰਕਾਰ ਆਪਕੇ ਦਰਬਾਰ। ਇੰਨੀ ਗਰਮੀ ਦੇ ਵਿੱਚ ਜਿੱਥੇ ਲੋਕ ਮਹਿਕਮੇ ਦੇ ਵਿੱਚ ਜਾਂਦੇ ਸੀ, ਧੱਕੇ ਖਾਂਦੇ ਸੀ ਗਰਮੀਆਂ ਦੇ ਵਿੱਚ, ਔਰ ਮੁਲਾਜ਼ਮ ਦੇਖੋ ਆਪਣੇ ਆਪ ਤੁਹਾਡੇ ਘਰ ਦੇ ਬਾਹਰ ਆ ਕੇ ਖੜ੍ਹੇ ਆ ਤੇ ਹਜ਼ਾਰਾਂ ਹੀ ਲੋਕ ਅੱਜ ਸਵੇਰ ਦੇ, ਹਜ਼ਾਰਾਂ ਹੀ ਲੋਕ ਅੱਜ ਸਵੇਰ ਦੇ ਆਪਣੇ ਕੰਮਾਂ ਨੂੰ ਕਰਵਾ ਰਹੇ ਆ। ਔਰ ਅਸੀਂ ਮਾਨਯੋਗ ਇਸ ਇਲਾਕੇ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਕੈਂਪ ਦੇ ਵਿੱਚ ਸਭ ਤੋਂ ਵੱਡਾ ਉਹਨਾਂ ਦੀ ਹੀ ਅਗਵਾਈ ਦੇ ਵਿੱਚ ਕੈਂਪ ਲੱਗ ਰਿਹਾ ਹੈ ਔਰ ਸਭ ਤੋਂ ਵੱਡਾ ਜਿਹੜਾ ਉਪਰਾਲਾ ਹੈ ਉਹ ਉਹਨਾਂ ਨੇ ਕੀਤਾ ਕਿ ਵਿਧਾਨ ਸਭਾ ਹਲਕਾ ਸੈਂਟਰਲ ਦੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਾ ਆਵੇ ਜੀ।
ਮੇਰਾ ਨਾਮ ਹੈ ਗੀਤ ਬਾਰੀ। ਮੈਨੂੰ ਡੋਮੀਸਾਈਲ ਸਰਟੀਫਿਕੇਟ ਦੀ ਬਹੁਤ ਲੋੜ ਸੀਗੀ ਅਤੇ ਅੱਜ ਮੈਨੂੰ ਜਦ ਪਤਾ ਲੱਗਿਆ ਕਿ ਇੱਥੇ ਕੈਂਪ ਲੱਗਿਆ ਅਤੇ MLA sir ਨੇ ਸਾਈਨ ਕਰਕੇ, ਤਹਿਸੀਲਦਾਰ ਸਰ ਨੇ ਸਾਈਨ ਕਰਕੇ ਉਹਨਾਂ ਨੇ ਮੈਨੂੰ ਪਾਸ ਕਰਤਾ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ MLA sir mister Ashok Prashar ji ਦਾ।